ਤੇ ਮੈਨੂੰ ਬਹੁਤ ਮਨ ਚ, ਪਰ ਮੈਂ ਅਨਪੜ੍ਹ ਹਾਂ, ਮੈਂ ਕਿਤੇ ਜਾ ਨਹੀਂ ਸਕਦੀ। ਮੁੰਡਾ ਮੇਰਾ ਹੈਂਡੀਕੈਪ, ਤੁਰ ਨਹੀਂ ਸਕਦਾ।
ਅੱਛਾ,
ਤੇ ਮੇਰਾ ਮਤਲਬ ਮੈਂ ਫੋਨ ਤੇ ਸੁਣਦੀ ਰਹਿੰਦੀ, ਮੈਨੂੰ ਬੜਾ ਕਿ ਇਹੋ ਜਿਹੇ ਪੁੱਤ ਘਰ ਘਰ ਜੰਮਣੇ ਚਾਹੀਦੇ।
ਨਹੀਂ ਕੋਈ ਨਾ, ਮਹਾਰਾਜ ਦੀ ਕਿਰਪਾ।
ਤੇ ਮੈਂ ਸੁਣ ਕੇ ਆਵਾਜ਼ ਤੁਹਾਡੀ ਸਬਜ਼ੀ ਧਰਨ ਲਈ ਬੰਦ ਕਰਕੇ ਮਿਲਣ ਲਈ ਆਈ ਬਸ।
ਅੱਛਾ, ਕੀ ਹੋ ਗਿਆ ਬੱਚੇ ਨੂੰ?
ਬੱਚਾ ਸ਼ੁਰੂ ਤੋਂ ਹੀ ਨਹੀਂ ਤੁਰਿਆ ਫਿਰਿਆ ਤੇ ਉਹਦੇ ਡੈਡੀ ਦੀ ਵੀ ਇੱਕ ਬਾਂਹ ਸੀ ਤੇ ਮੁੜ ਕੇ ਇਲਾਜ ਤੇ ਬੜਾ ਸਹਾਰਾ ਤੇ ਕਿਰਪਾ ਮਹਾਰਾਜ ਦੀ, ਸਤਿਗੁਰ ਦੀ ਵਾਧੂ ਦੀ।
ਹੁਣ ਸਹਾਰਾ ਕੌਣ ਆ? ਚੱਲੀ ਜਾਂਦਾ ਖਰਚਾ ਪਾਣੀ?
ਹਾਂਜੀ, ਵਧੀਆ ਵਧੀਆ।
ਜੇ ਕੋਈ ਲੋੜ ਰੂੜਾ ਦੱਸ ਦੇ।
ਨਾ ਨਾ, ਕਿਸੇ ਚੀਜ਼ ਦੀ ਨਹੀਂ, ਬਸ ਤੁਹਾਡੇ ਦਰਸ਼ਨ ਹੀ ਕਰਨੇ ਕਿ ਮੈਨੂੰ ਬੜੀ ਵਧੀਆ ਲੱਗਦੀ ਸੀ ਗੱਲ ਕਿ ਤੁਸੀਂ ਲੋਕਾਂ ਦਾ ਸਾਥ ਦਿੰਦੇ ਹੋ।
ਨਹੀਂ, ਕੋਈ ਨਾ ਮਹਾਰਾਜ,
ਹੋਰ ਮਹਾਰਾਜ ਨੇ ਸਭ ਕੁਝ ਦਿੱਤਾ, ਰੋਟੀ ਦਿੱਤੀ ਸਤਿਗੁਰ ਨੇ। ਹਾਂਜੀ, ਬਹੁਤ ਵਧੀਆ ਸਾਰਾ ਕੁਝ, ਕਿਰਪਾ ਮਹਾਰਾਜ।
ਚੰਗੀ ਗੱਲ ਆ, ਬਸ ਰੋਟੀ ਪਾਣੀ ਚੱਲੀ ਜਾਂਦਾ ਹਨਾ। ਚਲੋ ਮਹਾਰਾਜ, ਠੀਕ ਆ ਮਾਤਾ, ਚੰਗਾ।
ਹਾਂ ਹਾਂਜੀ। ਮੈਂ ਚਾਅ ਬੜਾ ਸੀ ਮਨ ਤੇ ਕਿ ਮੈਂ ਫੋਨ ਤੇ ਵੇਖਨੀ ਆ ਤੇ ਕਿਤੇ ਦਰਸ਼ਨ।
ਆਹ ਖਿੱਚੋ ਫੋਟੋ ਵਾਲੀ ਖਿੱਚ ਦਿਓ।
ਤੋਂ ਇਹ ਬੰਦਾ ਹੈਂਡੀਕੈਪਟਰ ਹੈ, ਪੈਸੇ ਕਿਉਂ ਨਹੀਂ ਵਾਪਸ ਕਰ ਰਹੇ ਤੁਸੀਂ?
ਨਹੀਂ ਵੀਰੇ, ਮੈਂ ਤੁਹਾਡੀ ਗੱਲ ਕਰਵਾ।
ਉਹਨੂੰ ਕਹਿੰਦੇ ਬੰਦਿਆਂ ਵਾਂਗੂ ਪੈਸੇ ਵਾਪਸ ਕਰਦੇ, ਬੰਦਾ ਹੈਂਡੀਕੈਪਟਰ ਰੋਜ਼ ਆਉਂਦਾ ਯਾਰ ਸਾਡੇ ਕੋਲ ਯਾਰ, ਇਹ ਕੋਈ ਗੱਲ ਹੈ?
ਵੀਰੇ ਯਾਰ, ਪਤਾ ਜੀ ਕਿ ਹੁਣ ਜਦੋਂ ਆ ਗਏ ਮੈਂ ਤੁਹਾਡੀ।
ਜੇ ਹੁਣ ਇਹਦਾ ਮਸਲਾ ਹੱਲ ਨਾ ਕੀਤਾ, ਉਹਨੂੰ ਦੇਖ ਲਾ, ਉਹਨੂੰ ਕਹਿੰਦੇ ਤੇਰੇ ਕੋਲੇ ਖੜਾ ਸੁਣੀ ਜਾਂਦਾ ਉਹ।
ਕੋਈ ਗੱਲ ਨਹੀਂ ਵੀਰੇ, ਮੇਰੇ ਕੋਲ ਹੁੰਦਾ ਮੈਂ ਬਾਤ ਰਹੀ ਕੱਲ ਅਸੀਂ ਜਾਣਦੇ ਸੀ ਤੁਹਾਨੂੰ ਚੰਗੀ ਤਰ੍ਹਾਂ। ਮੈਂ ਕਹਿੰਦਾ ਟੈਨਸ਼ਨ ਕਰ ਲੈਣੀ ਆਈ।
ਕਿੰਨੇ ਰੁਪਏ ਨੇ ਤੇਰੇ?
ਆਪਣਾ ਦੋ ਲੱਖ ਪੰਜ ਹਜ਼ਾਰ ਰੁਪਏ।
ਦੋ ਲੱਖ ਪੰਜ ਹਜ਼ਾਰ ਰੁਪਏ ਦਾ ਬੰਦਿਆਂ ਵਾਂਗੂ ਵਾਪਸ ਕਰ ਯਾਰ ਉਹਨੂੰ ਕਦੇ।
ਠੀਕ ਹੈ, ਕੋਈ ਗੱਲ ਨਹੀਂ, ਕਰਵਾ ਦਾਂਗੇ।
ਪੂਰੇ ਇੱਥੇ ਜਿੰਨੇ ਵੀ ਲੋਕ ਖੜੇ ਨੇਗੇ, ਸਾਰੇ ਲੋਕਾਂ ਨੂੰ ਇਸ ਚੀਜ਼ ਦੀ ਖੁਸ਼ੀ ਹੋਈ ਆ ਕਿ ਕਿਸੇ ਦੇ ਘਰ ਦੇ ਵਿੱਚ ਜਿਹੜਾ ਦੀਵਾ ਬੁਝ ਚੁੱਕਿਆ ਸੀਗਾ, ਅੱਜ ਉਹਨਾਂ ਦੇ ਘਰੇ ਘਰ ਦੇ ਵਿੱਚ ਇਹ ਦੀਵਾ ਚੱਲਿਆ ਦੁਬਾਰਾ, ਫਿਰ ਚਾਨਣ ਦਾ ਮਨਾਰਾ ਹੋਇਆ, ਹਨਾ ਜੀ? ਸਾਰੇ ਪੰਜਾਬ ਨੇ ਖੁਸ਼ੀ ਮਨਾਈ ਹੈ ਕਿ ਨਹੀਂ ਮਨਾਈ ਬਈ ਆਪਾਂ? ਹੁਣ ਤੁਸੀਂ ਇਹ ਦੇਖੋ, ਆਪਣਾ ਪੰਜਾਬ ਦਾ ਮੁੱਖ ਮੰਤਰੀ ਤਿੰਨ ਕਰੋੜ ਵੋਟ ਦਾ ਮਾਲਕ ਹੈ, ਹੈਗਾ ਕਿ ਨਹੀਂ ਹੈਗਾ? ਸਾਰੇ ਜਿੰਨੇ ਵੀ ਚਲੋ ਰਾਜਨੀਤਿਕ ਬੰਦੇ ਨੇ, ਸਿੱਖ ਜਥੇਬੰਦੀ ਨੇ, ਸਭ ਨੇ ਖੁਸ਼ੀ ਇਸ ਚੀਜ਼ ਦੀ ਮਨਾਈ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਵਧਾਈ ਤੱਕ ਨਹੀਂ ਉਹਦੇ ਪਿਓ ਨੂੰ ਦਿੱਤੀ। ਸਭ ਤੋਂ ਪਹਿਲਾਂ ਇੱਕ ਇਹ ਗੱਲ ਸੋਚਣ ਵਾਲੀ ਹੈ ਵੀ ਸਾਰੇ ਪੰਜਾਬ ਨੇ ਖੁਸ਼ੀ ਮਨਾਈ ਹੈ ਵੀ ਉਹਨਾਂ ਦੇ ਘਰੇ ਬੱਚਾ ਹੋ ਗਿਆ, ਪ੍ਰਮਾਤਮਾ ਨੇ ਬਾਂਹ ਫੜ ਲਈ, ਹਨਾ? ਇੱਕ ਪਹਿਲੀ ਗੱਲ, ਇੱਕ ਕੋਈ ਟਵੀਟ ਨਹੀਂ ਕੀਤਾ ਕਿਤੇ ਫੇਸਬੁੱਕ ਤੇ, ਕਿਤੇ ਮੀਡੀਆ 'ਚ ਬਿਆਨ ਨਹੀਂ ਦਿੱਤਾ ਵੀ ਬਲਕੌਰ ਸਿੰਘ ਨੂੰ ਵਧਾਈ। ਇਸ ਤੋਂ ਬਾਅਦ ਉਹਨੇ ਕੀ ਕਰਿਆ? ਇੰਨਾ ਜ਼ਿਆਦਾ ਉਸ ਬੰਦੇ ਦੇ ਅੰਦਰ ਅੰਦਰ ਉਸ ਚੀਜ਼ ਦੇ ਬੰਦੇ ਜ਼ਹਿਰ ਭਰੀ ਤੇ ਉਹ ਜਿਹੜਾ ਕਿ ਉਹਨੂੰ ਨੋਟਿਸ ਕੱਢਤਾ। ਹੁਣ ਪਿੱਛੇ ਪੱਲਾ ਝਾੜਿਆ, ਡਾਕਟਰ ਬਲਵੀਰ ਸਿੰਘ ਨੇ ਬਿਆਨ ਦਿੱਤਾ, ਪੱਲਾ ਝਾੜਿਆ ਪੰਜਾਬ ਸਰਕਾਰ ਨੇ ਕਿ ਉਹ ਤਾਂ ਸੈਂਟਰ ਗਵਰਨਮੈਂਟ ਵੱਲੋਂ ਨੋਟਿਸ ਆਇਆ। ਅੱਛਾ ਜੀ, ਜੇਕਰ ਸੈਂਟਰ ਗਵਰਨਮੈਂਟ
ਨਹੀਂ, ਉਹ ਅਜਾਇਬ ਸ਼ਰਮਾ ਜਿਹੜੇ ਪ੍ਰਿੰਸੀਪਲ ਸੈਕਟਰੀ ਨੇ, ਉਹਨਾਂ ਨੂੰ ਉਹਨਾਂ ਨੂੰ ਨੋਟਿਸ ਕੀਤਾ ਕਿ ਤੁਸੀਂ ਸੀਐਮ ਤੋਂ ਬਿਨਾਂ ਤੇ ਸਿਹਤ ਮੰਤਰੀ ਤੋਂ ਬਿਨਾਂ ਇਹ ਨੋਟਿਸ ਕਿਵੇਂ ਕੱਢਿਆ? ਇਹ ਸਮੁੱਚਾ ਮਾਮਲਾ ਐਕਸਪਲੇਨ।
ਇਹ ਤਾਂ ਬਾਈ ਸਾਰਾ ਹੀ ਜਿਹੜਾ ਮਸਲਾ, ਮੈਂ ਤਾਂ ਇਹ ਗੱਲ ਹੁਣ ਇਹਦਾ ਸਿੱਧੇ ਬਿਆਨਾਂ 'ਚ ਗੱਲ ਸਮਝ ਲੈਣੀ ਚਾਹੀਦੀ ਹੈ। ਸੀਐਮ ਸਾਹਿਬ ਨੂੰ ਮੈਂ ਤਾਂ ਗੱਲ ਦੋ ਸਿੱਧੀ ਜੀ ਕਰਦਾ ਹੁਣ, ਸੀਐਮ ਸਾਹਿਬ ਨੂੰ ਇਹ ਗੱਲ ਬਰਦਾਸ਼ਤ ਹੀ ਨਹੀਂ ਹੋ ਰਹੀ। ਸੀਐਮ ਸਾਹਿਬ ਜੇ ਜੇਕਰ ਪੱਲਾ ਝਾੜਦਾ ਵੀ ਇਸ ਗੱਲ ਤੋਂ, ਫਿਰ ਡਟ ਡਟ ਕੇ ਸੈਂਟਰ ਗਵਰਨਮੈਂਟ ਨੂੰ ਜਵਾਬ ਦੇਵੇ ਵੀ ਕੀ ਸਾਡੀ ਤੁਸੀਂ ਪਹਿਲਾਂ ਸਾਡਾ ਬੱਚਾ ਖੋਹ ਲਿਆ, ਪਹਿਲਾਂ ਸਾਡਾ ਬੱਚਾ ਤੁਸੀਂ ਮਰਵਾਤਾ, ਤੁਸੀਂ ਇਸ ਟਾਈਮ ਜਿਹੜਾ ਬੱਚੇ ਨੂੰ ਮਰਵਾਉਣ ਵਾਲਾ ਤੁਸੀਂ ਤਾਂ ਉਹਨੂੰ ਇਸ ਟਾਈਮ ਹੀਰੋ ਬਣਾ ਕੇ ਪੇਸ਼ ਕਰਦੇ ਹੋ, ਕਿਤੇ ਉਹਦੇ ਬੱਚੇ ਦੇ ਗੀਤ ਬੰਦ ਕਰ ਦਿੰਦੇ ਹੋ, ਕਿਤੇ ਕੁਝ ਬੰਦ ਕਰ ਦਿੰਦੇ ਹੋ। ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਹੋਵੇ, ਜੇ ਗੱਲ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਵੀ ਮੈਂ ਉਹ ਨੋਟਿਸ ਨਹੀਂ ਭੇਜਿਆ, ਉਹ ਚਿੱਠੀ ਮੈਂ ਨਹੀਂ ਭੇਜੀ, ਫਿਰ ਇਹ ਬਿਆਨ ਦੇਵੇ ਡਟ ਕੇ, ਫਿਰ ਉਹਦੇ ਪੱਖ ਦੇ ਵਿੱਚ ਬਿਆਨ ਖੜੇਗਾ ਡਟ ਕੇ। ਇਹ ਸਾਰਾ ਕੁਝ ਉਹਦੇ, ਇਹ ਤਾਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਨੇ, ਸਾਰਾ ਕੁਝ ਹੀ ਉੱਥੋਂ ਹੋਇਆ ਨਾ।
ਹਨਾ, ਇਹ ਚੀਜ਼ਾਂ ਇਸ ਕਰਕੇ ਇਹ ਜਿਹੜਾ ਹੁਣ ਆਹ ਚੀਜ਼ਾਂ ਜਿਹੜੀਆਂ ਬਰਦਾਸ਼ਤ ਨਹੀਂ ਹੋ ਰਹੀਆਂ। ਹੁਣ ਹਰ ਪੱਖੋਂ ਪੰਜਾਬ ਦੇ ਨੌਜਵਾਨਾਂ ਦੀ ਆਵਾਜ਼ ਬੰਦ ਕੀਤੀ ਜਾ ਰਹੀ ਹੈ, ਲੋਕਾਂ ਦੀ ਆਵਾਜ਼ ਬੰਦ ਬੰਦ ਕੀਤੀ ਜਾ ਰਹੀ ਹੈ। ਇਹ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਗੱਲ ਸਮਝ ਲੈਣੀ ਚਾਹੀਦੀ ਹੈ ਬਾਈ, ਇਹ ਆਵਾਜ਼ਾਂ ਐਵੇਂ ਬੰਦ ਹੋਣ ਵਾਲੀ ਨਹੀਂ। ਤੂੰ ਕਿਉਂ ਭੁੱਲ ਗਿਆ? ਇਸ ਟਾਈਮ ਕੁਰਸੀ ਦੇ ਉੱਪਰ ਬੈਠ ਕੇ ਕਿਉਂ ਭੁੱਲ ਗਿਆ? ਅਮਿਤ ਸ਼ਾਹ ਨਾਲ ਤੇਰੀਆਂ ਯਾਰੀਆਂ ਨੇ, ਭਾਜਪਾ ਨਾਲ ਤੇਰੀਆਂ ਯਾਰੀਆਂ ਨੇ, ਤੈਨੂੰ ਇਹ ਪੰਜਾਬ ਦੇ ਲੋਕ ਹੀ ਭੁੱਲ ਗਏ, ਨੌਜਵਾਨ ਹੀ ਭੁੱਲ ਗਏ। ਅੱਜ ਉਹ ਨੌਜਵਾਨਾਂ ਨੂੰ ਤੂੰ ਮਰਵਾਉਣ ਤੇ ਆ ਗਿਆ, ਹਨਾ। ਇਹ ਚੀਜ਼ਾਂ ਨੇ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਬੇਨਤੀ ਇਹੀ ਆ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਮੇਰੇ ਭਰਾਵੋ, ਮੇਰੇ ਵੀਰੋ, ਆਪਾਂ ਇਸ ਅੰਦੋਲਨ ਦੇ ਵਿੱਚ ਡਟ ਕੇ ਆਪਣਾ ਵਾਰੀਆਂ ਬੰਨ੍ਹ ਕੇ ਸਾਥ ਦਈਏ, ਆਪਾਂ ਡਟੀਏ ਇੱਥੇ। ਇਹ ਜਿਹੜੇ ਬਾਪੂ ਨੇ ਸਾਡੇ ਪੰਜਾਬ ਦੀ ਲੜਾਈ ਲੜ ਰਹੇ ਨੇ, ਇਹ ਕੋਈ ਆਪਣੇ ਲਈ ਨਹੀਂ, ਇਹਨਾਂ ਦੇ ਉਮਰਾਂ ਤਾਂ ਲੰਘ ਗਈਆਂ, ਬਾਪੂ ਦੀਆਂ ਉਮਰਾਂ ਲੰਘ ਗਈਆਂ। ਬਾਪੂ ਕਹਿੰਦੇ ਨੇ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਬਚੇ, ਪੰਜਾਬ ਦੇ ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਦੁਨੀਆ ਦੀ ਸਭ ਤੋਂ ਜਰਖੇਜ਼ ਧਰਤੀ ਆ, ਸਭ ਤੋਂ ਉਪਜਾਊ ਧਰਤੀ ਜਿਹਨੂੰ ਆਪਾਂ ਛੱਡ ਕੇ ਜਾ ਰਹੇ ਹਾਂ, ਆਪਾਂ ਪਿੱਠ ਨਾ ਦਿਖਾਈਏ। ਲੜਾਈ ਮੈਂ ਤਾਂ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਕਰੋੜਾਂ ਰੁਪਇਆ ਵਾਪਸ ਕਰਵਾਇਆ। ਮੈਂ ਬਾਂਹ ਖੜੀ ਕਰਕੇ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹ ਗੱਲ ਕਹਿਣਾ ਹੁੰਦਾ ਵੀ ਆਪਾਂ ਪੰਜ ਰੁਪਏ ਨਹੀਂ ਲੈਤੇ, ਲੋਕਾਂ ਨੇ ਸੇਵਾ ਕੀਤੀ ਹੈ। ਕਿੰਨਾ ਉਹ ਏਜੰਟਾਂ ਤੋਂ ਪੈਸਾ ਵਾਪ ਮੜਵਾਇਆ। ਪੰਜਾਬ ਦੇ ਨੌਜਵਾਨ ਨੂੰ ਤੁਹਾਨੂੰ ਲੁੱਟ ਕੇ ਖਾ ਗਏ। ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਜਿਹੜਾ ਤੁਸੀਂ ਉਹਨਾਂ ਦੇ ਵਿੱਚ ਫਸਾਈ ਜਾਂਦੇ ਹੋ, ਇੱਥੇ ਕੰਮ ਚਲਾ ਲਓ ਬਾਈ ਬਣ ਕੇ। ਪੱਚੀ ਲੱਖ ਦਾ ਪੱਚੀ ਹਜ਼ਾਰ ਰੁਪਏ ਮਹੀਨੇ ਦਾ ਵਿਆਜ ਹੀ ਬਣਦਾ। ਇੰਨੇ ਕੁ ਮੈਂ ਬੇਨਤੀ ਕਰਨਾ ਸੀ। ਸਾਰਿਆਂ ਦਾ ਧੰਨਵਾਦ ਜੀ।
ਦੋਸਤੋ, ਇੱਕ ਮਾਫੀਆ ਦੇ ਖਿਲਾਫ ਭਾਨਾ ਸਿੱਧੂ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਲੋਕਾਂ ਦੇ ਲਗਾਤਾਰ ਪੈਸੇ ਮੁੜਵਾਏ ਜਾ ਰਹੇ ਨੇ। ਬੇਸ਼ੱਕ ਕੁਝ ਲੋਕ ਭਾਨਾ ਸਿੱਧੂ ਤੇ ਕਾਨੂੰਨੀ ਕਾਰਵਾਈ ਕਰਵਾਉਣ ਦੀਆਂ ਗੱਲਾਂ ਕਹਿ ਰਹੇ ਨੇ, ਪਰ ਉੱਥੇ ਹੀ ਆਮ ਲੋਕ ਭਾਨਾ ਸਿੱਧੂ ਨੂੰ ਕਿੰਨਾ ਪਿਆਰ ਕਰਦੇ ਨੇ, ਇਸ ਦੀ ਮਿਸਾਲ ਉਸ ਸਮੇਂ ਦੇਖਣ ਨੂੰ ਮਿਲੀ ਜਦੋਂ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਭਾਨਾ ਸਿੱਧੂ ਨਤਮਸਤਕ ਹੋ ਕੇ ਵਾਪਸ ਘਰ ਨੂੰ ਪਰਤਣ ਲੱਗਿਆ ਤਾਂ ਇੱਕ ਔਰਤ ਨੇ ਉਸ ਨੂੰ ਰਸਤੇ ਦੇ ਵਿੱਚ ਰੋਕ ਲਿਆ, ਜੋ ਕਿ ਭਾਨਾ ਸਿੱਧੂ ਨੂੰ ਦੇਖਣ ਦੇ ਲਈ ਆਈ ਸੀ ਅਤੇ ਇਸ ਦਾ ਕੋਈ ਵੀ ਲਾਲਚ, ਕੋਈ ਵੀ ਮਨੋਰਥ ਨਹੀਂ ਸੀ। ਉਸ ਨੇ ਸਿਰਫ ਭਾਨਾ ਸਿੱਧੂ ਨੂੰ ਮਿਲਣਾ ਸੀ। ਤੇ ਦੋਸਤੋ, ਦੱਸ ਦਈਏ ਕਿ ਉੱਥੇ ਹੀ ਭਾਨਾ ਸਿੱਧੂ ਨੇ ਕਿਸ ਤਰ੍ਹਾਂ ਇੱਕ ਫੋਨ ਤੇ ਹੀ ਲੋਕਾਂ ਦੇ ਕਿੰਨੇ ਸਾਲਾਂ ਤੋਂ ਫਸੇ ਹੋਏ ਲੱਖਾਂ ਰੁਪਏ ਵਾਪਸ ਕਰਵਾ ਦਿੱਤੇ, ਇਸ ਦੀ ਮਿਸਾਲ ਵੀ ਇੱਕ ਵੀਡੀਓ ਦੇ ਰਾਹੀਂ ਸਾਹਮਣੇ ਮਿਲਦੀ ਹੈ, ਜਦੋਂ ਦੋ ਲੱਖ ਰੁਪਏ ਸਿਰਫ ਤੀਹ ਸੈਕਿੰਡ ਦੀ ਇੱਕ ਕਾਲ ਦੇ ਕਰਕੇ ਵਾਪਸ ਆ ਗਿਆ। ਤੇ ਹੁਣ ਤੁਸੀਂ ਇਹਨਾਂ ਕਾਰਵਾਈਆਂ ਨੂੰ ਕੀ ਕਹੋਗੇ, ਕਮੈਂਟ ਕਰਨਾ, ਕਿਉਂਕਿ ਜਿੱਥੇ ਲੋਕਾਂ ਨੂੰ ਜੋ ਲੋਕਾਂ ਦੇ ਨਾਲ ਠੱਗੀ ਮਾਰਦੇ ਨੇ ਉਹਨਾਂ ਨੂੰ ਕਾਨੂੰਨ ਤੱਕ ਦਾ ਵੀ ਕੋਈ ਡਰ ਨਹੀਂ ਹੈ। ਸਿਰਫ ਭਾਨਾ ਸਿੱਧੂ ਦੇ ਜੇਕਰ ਇੱਕ ਫੋਨ ਤੇ ਪੈਸੇ ਵਾਪਸ ਹੋ ਜਾਂਦੇ ਨੇ ਤਾਂ ਉਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ। ਤੇ ਉੱਥੇ ਹੀ ਜ਼ਿਆਦਾਤਰ ਲੋਕਾਂ ਦੇ ਇਹ ਵੀ ਓਪੀਨੀਅਨ ਸਾਹਮਣੇ ਆ ਰਹੇ, ਜਿਵੇਂ ਕਿ ਆਪਾਂ ਵੀ ਇੱਕ ਪੋਲ, ਐਗਜ਼ਿਟ ਪੋਲ ਪਾਇਆ ਸੀ ਤੇ ਜ਼ਿਆਦਾਤਰ ਲੋਕਾਂ ਦਾ ਕਹਿਣਾ ਕਿ ਭਾਨਾ ਸਿੱਧੂ ਨੂੰ ਵੋਟਾਂ ਦੇ ਵਿੱਚ ਖੜ੍ਹੇ ਹੋ ਜਾਣਾ ਚਾਹੀਦਾ ਤਾਂ ਕਿ ਉਸ ਨੂੰ ਵੱਡੀ ਕਾਨੂੰਨ ਦੇ ਤੌਰ ਤੇ ਵੀ ਇੱਕ ਪਾਵਰ ਮਿਲ ਸਕੇ ਅਤੇ ਲੋਕਾਂ ਦੀ ਹੋਰ ਜ਼ਿਆਦਾ ਮਦਦ ਕਰ ਸਕੇ। ਜੇਕਰ ਤੁਸੀਂ ਵੀ ਇਸ ਗੱਲ ਦੇ ਨਾਲ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ ਤੇ ਜੇਕਰ ਤੁਹਾਨੂੰ ਕੁਝ ਹੋਰ ਲੱਗਦਾ ਤਾਂ ਨੋ ਟਾਈਪ ਕਰਕੇ ਆਪਣੇ ਵਿਚਾਰ ਦੱਸਣਾ ਤੇ ਇਸ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਵੀਡੀਓ ਅਖੀਰ ਤੱਕ ਜ਼ਰੂਰ ਦੇਖਣੀ। ਆਓ ਪੂਰੀ ਵੀਡੀਓ ਹੁਣ ਤੁਹਾਡੇ ਸਾਹਮਣੇ ਰੱਖਦੇ ਹਾਂ।
ਤੇ ਮੈਨੂੰ ਬਹੁਤ ਮਨ ਚ, ਪਰ ਮੈਂ ਅਨਪੜ੍ਹ ਹਾਂ, ਮੈਂ ਕਿਤੇ ਜਾ ਨਹੀਂ ਸਕਦੀ। ਮੁੰਡਾ ਮੇਰਾ ਹੈਂਡੀਕੈਪ, ਤੁਰ ਨਹੀਂ ਸਕਦਾ।
ਅੱਛਾ,
ਤੇ ਮੇਰਾ ਮਤਲਬ ਮੈਂ ਫੋਨ ਤੇ ਸੁਣਦੀ ਰਹਿੰਦੀ, ਮੈਨੂੰ ਬੜਾ ਕਿ ਇਹੋ ਜਿਹੇ ਪੁੱਤ ਘਰ ਘਰ ਜੰਮਣੇ ਚਾਹੀਦੇ।
ਨਹੀਂ ਕੋਈ ਨਾ, ਮਹਾਰਾਜ ਦੀ ਕਿਰਪਾ।
ਤੇ ਮੈਂ ਸੁਣ ਕੇ ਆਵਾਜ਼ ਤੁਹਾਡੀ ਸਬਜ਼ੀ ਧਰਨ ਲਈ ਬੰਦ ਕਰਕੇ ਮੈਂ ਨਹੀਂ ਆਈ।
ਅੱਛਾ, ਕੀ ਹੋ ਗਿਆ ਬੱਚੇ ਨੂੰ?
ਬੱਚਾ ਸ਼ੁਰੂ ਤੋਂ ਹੀ ਨਹੀਂ ਤੁਰਿਆ ਫਿਰਿਆ ਤੇ ਉਹਦੇ ਡੈਡੀ ਦੀ ਵੀ ਇੱਕ ਬਾਂਹ ਸੀ ਤੇ ਮੁੜ ਕੇ ਇਲਾਜ ਤੇ ਬੜਾ ਸਹਾਰਾ ਤੇ ਕਿਰਪਾ ਮਹਾਰਾਜ ਦੀ, ਸਤਿਗੁਰ ਦੀ ਵਾਧੂ ਦੀ।
ਹੁਣ ਸਹਾਰਾ ਕੌਣ ਆ? ਚੱਲੀ ਜਾਂਦਾ ਖਰਚਾ ਪਾਣੀ?
ਹਾਂਜੀ, ਵਧੀਆ ਵਧੀਆ।
ਜੇ ਕੋਈ ਲੋੜ ਰੂੜਾ ਦੱਸ ਦੇ।
ਨਾ ਨਾ, ਕਿਸੇ ਚੀਜ਼ ਦੀ ਨਹੀਂ, ਬਸ ਤੁਹਾਡੇ ਦਰਸ਼ਨ ਹੀ ਕਰਨੇ ਕਿ ਮੈਨੂੰ ਬੜੀ ਵਧੀਆ ਲੱਗਦੀ ਗੱਲ ਕਿ ਤੁਸੀਂ ਲੋਕਾਂ ਦਾ ਸਾਥ ਦਿੰਦੇ ਹੋ।
ਨਹੀਂ, ਕੋਈ ਨਹੀਂ,
ਹੋਰ ਮਹਾਰਾਜ ਨੇ ਸਭ ਕੁਝ ਦਿੱਤਾ, ਰੋਟੀ ਦਿੱਤੀ ਸਤਿਗੁਰ ਨੇ। ਹਾਂਜੀ, ਬਹੁਤ ਵਧੀਆ ਸਾਰਾ ਕੁਝ, ਕਿਰਪਾ ਮਹਾਰਾਜ।
ਚੰਗੀ ਗੱਲ ਆ, ਬਸ ਰੋਟੀ ਪਾਣੀ ਚੱਲੀ ਜਾਂਦਾ ਹਨਾ। ਚਲੋ ਮਹਾਰਾਜ, ਠੀਕ ਆ ਮਾਤਾ, ਚੰਗਾ।
ਹਾਂ ਹਾਂਜੀ। ਮੈਂ ਚਾਹ ਬੜਾ ਹੀ ਮਨ ਚ ਤੇ ਮੈਂ ਫੋਨ ਤੇ ਵੇਖਨੀ ਆ ਤੇ ਕਿਤੇ ਦਰਸ਼ਨ।
ਆਹ ਖਿੱਚੋ ਫੋਟੋ ਮਾੜੀ ਖਿੱਚ ਦਿਓ।
ਤੋਂ ਇਹ ਬੰਦਾ ਹੈਂਡੀਕੈਪਟਰ ਹੈ, ਪੈਸੇ ਕਿਉਂ ਨਹੀਂ ਵਾਪਸ ਕਰ ਰਹੇ ਤੁਸੀਂ?
ਨਹੀਂ ਵੀਰੇ, ਮੈਂ ਤੁਹਾਡੀ ਗੱਲ ਕਰਵਾ
ਉਹਨੂੰ ਕਹਿੰਦੇ ਬੰਦਿਆਂ ਵਾਂਗੂ ਪੈਸੇ ਵਾਪਸ ਕਰਦੇ, ਬੰਦਾ ਹੈਂਡੀਕੈਪਟਰ ਰੋਜ਼ ਆਉਂਦਾ ਯਾਰ ਸਾਡੇ ਕੋਲ, ਯਾਰ ਇਹ ਕੋਈ ਗੱਲ ਹੈ?
ਵੀਰੇ ਯਾਰ, ਜੂਤਾ ਤਾਂ ਜੀ ਕੇ ਹੁੰਦੀ ਵੀ ਜਦੋਂ ਆ ਗਏ ਮੈਂ ਤੁਹਾਡੀ
ਜੇ ਹੁਣ ਇਹਦਾ ਮਸਲਾ ਹੱਲ ਨਾ ਕੀਤਾ, ਉਹਨੂੰ ਦੇਖ ਲਾ, ਉਹਨੂੰ ਕਹਿੰਦੇ ਤੇਰੇ ਕੋਲੇ ਖੜਾ ਸੁਣੀ ਜਾਂਦਾ ਉਹ।
ਕੋਈ ਗੱਲ ਨਹੀਂ ਵੀਰੇ, ਮੇਰੇ ਕੋਲ ਹੁੰਦਾ ਮੈਂ ਬਾਤ ਰਹੀ ਕੱਲ ਅਸੀਂ ਜਾਣਦੇ ਸੀ ਤੁਹਾਨੂੰ ਚੰਗੀ ਤਰ੍ਹਾਂ। ਮੈਂ ਕਹਿੰਦਾ ਟੈਨਸ਼ਨ ਕਰ ਲੈਣੀ ਆਈ।
ਕਿੰਨੇ ਰੁਪਏ ਨੇ ਤੇਰੇ? ਆਪਣਾ ਦੋ ਲੱਖ ਪੰਜ ਹਜ਼ਾਰ ਰੁਪਏ। ਦੋ ਲੱਖ ਪੰਜ ਹਜ਼ਾਰ ਰੁਪਏ ਦਾ ਬੰਦਿਆਂ ਵਾਂਗੂ ਵਾਪਸ ਕਰ ਯਾਰ ਉਹਨੂੰ ਕਦੇ।
ਠੀਕ ਹੈ, ਕੋਈ ਗੱਲ ਨਹੀਂ, ਕਰਵਾ ਦਾਂਗੇ।
ਪੂਰੇ ਇੱਥੇ ਜਿੰਨੇ ਵੀ ਲੋਕ ਖੜੇ ਨੇਗੇ, ਸਾਰੇ ਲੋਕਾਂ ਨੂੰ ਇਸ ਚੀਜ਼ ਦੀ ਖੁਸ਼ੀ ਹੋਈ ਆ ਕਿ ਕਿਸੇ ਦੇ ਘਰ ਦੇ ਵਿੱਚ ਜਿਹੜਾ ਦੀਵਾ ਬੁਝ ਚੁੱਕਿਆ ਸੀਗਾ, ਅੱਜ ਉਹਨਾਂ ਦੇ ਘਰੇ ਘਰ ਦੇ ਵਿੱਚ ਇਹ ਦੀਵਾ ਚੱਲਿਆ ਦੁਬਾਰਾ, ਫਿਰ ਚਾਨਣ ਦਾ ਮਨਾਰਾ ਹੋਇਆ, ਹਨਾ ਜੀ। ਸਾਰੇ ਪੰਜਾਬ ਨੇ ਖੁਸ਼ੀ ਮਨਾਈ ਹੈ ਕਿ ਨਹੀਂ ਮਨਾਈ ਬਈ ਆਪਾਂ? ਹੁਣ ਤੁਸੀਂ ਇਹ ਦੇਖੋ, ਆਪਣਾ ਪੰਜਾਬ ਦਾ ਮੁੱਖ ਮੰਤਰੀ ਤਿੰਨ ਕਰੋੜ ਵੋਟ ਦਾ ਮਾਲਕ ਹੈ, ਹੈਗਾ ਕਿ ਨਹੀਂ ਹੈਗਾ? ਸਾਰੇ ਜਿੰਨੇ ਵੀ ਚਲੋ ਰਾਜਨੀਤਿਕ ਬੰਦੇ ਨੇ, ਸਿੱਖ ਜਥੇਬੰਦੀ ਨੇ, ਸਭ ਨੇ ਖੁਸ਼ੀ ਇਸ ਚੀਜ਼ ਦੀ ਮਨਾਈ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਵਧਾਈ ਤੱਕ ਨਹੀਂ ਉਹਦੇ ਪਿਓ ਨੂੰ ਦਿੱਤੀ। ਸਭ ਤੋਂ ਪਹਿਲਾਂ ਇੱਕ ਇਹ ਗੱਲ ਸੋਚਣ ਵਾਲੀ ਹੈ ਵੀ ਸਾਰੇ ਪੰਜਾਬ ਨੇ ਖੁਸ਼ੀ ਮਨਾਈ ਹੈ ਵੀ ਉਹਨਾਂ ਦੇ ਘਰੇ ਬੱਚਾ ਹੋ ਗਿਆ, ਪ੍ਰਮਾਤਮਾ ਨੇ ਬਾਂਹ ਫੜ ਲਈ, ਹਨਾ। ਇੱਕ ਪਹਿਲੀ ਗੱਲ, ਇੱਕ ਕੋਈ ਟਵੀਟ ਨਹੀਂ ਕੀਤਾ ਕਿਤੇ ਫੇਸਬੁੱਕ ਤੇ, ਕਿਤੇ ਮੀਡੀਆ 'ਚ ਬਿਆਨ ਨਹੀਂ ਦਿੱਤਾ ਵੀ ਬਲਕੌਰ ਸਿੰਘ ਨੂੰ ਵਧਾਈ। ਇਸ ਤੋਂ ਬਾਅਦ ਉਹਨੇ ਕੀ ਕਰਿਆ, ਇੰਨਾ ਜ਼ਿਆਦਾ ਉਸ ਬੰਦੇ ਦੇ ਅੰਦਰ ਅੰਦਰ ਉਸ ਚੀਜ਼ ਦੇ ਬੰਦੇ ਜ਼ਹਿਰ ਭਰੀ ਤੇ ਉਹ ਜਿਹੜਾ ਕਿ ਉਹਨੂੰ ਨੋਟਿਸ ਕੱਢਤਾ। ਹੁਣ ਪਿੱਛੇ ਪੱਲਾ ਝਾੜਿਆ, ਡਾਕਟਰ ਬਲਵੀਰ ਸਿੰਘ ਨੇ ਬਿਆਨ ਦਿੱਤਾ, ਪੱਲਾ ਝਾੜਿਆ ਪੰਜਾਬ ਸਰਕਾਰ ਨੇ ਕਿ ਉਹ ਤਾਂ ਸੈਂਟਰ ਗਵਰਨਮੈਂਟ ਵੱਲੋਂ ਨੋਟਿਸ ਆਇਆ। ਅੱਛਾ ਜੀ, ਜੇਕਰ ਸੈਂਟਰ ਗਵਰਨਮੈਂਟ
ਨਹੀਂ, ਉਹ ਅਜੇ ਸ਼ਰਮਾ ਜਿਹੜੇ ਪ੍ਰਿੰਸੀਪਲ ਸੈਕਟਰੀ ਨੇ, ਉਹਨਾਂ ਉਹਨਾਂ ਨੂੰ ਨੋਟਿਸ ਕੀਤਾ ਕਿ ਤੁਸੀਂ ਸੀਐਮ ਤੋਂ ਬਿਨਾਂ ਤੇ ਸਿਹਤ ਮੰਤਰੀ ਤੋਂ ਬਿਨਾਂ ਇਹ ਨੋਟਿਸ ਕਿਵੇਂ ਕੱਢਿਆ, ਇਹ ਸਮੁੱਚਾ ਮਾਮਲਾ ਐਕਸਪਲੇਨ।
ਇਹ ਤਾਂ ਬਾਈ ਸਾਰਾ ਹੀ ਜਿਹੜਾ ਮਸਲਾ, ਮੈਂ ਤਾਂ ਇਹ ਗੱਲ ਹੁਣ ਇਹਦਾ ਸਿੱਧੇ ਬਿਆਨਾਂ 'ਚ ਗੱਲ ਸਮਝ ਲੈਣੀ ਚਾਹੀਦੀ ਹੈ। ਸੀਐਮ ਸਾਹਿਬ ਨੂੰ ਮੈਂ ਤਾਂ ਗੱਲ ਦੋ ਸਿੱਧੀ ਜੀ ਕਰਦਾ ਹਾਂ, ਸੀਐਮ ਸਾਹਿਬ ਨੂੰ ਇਹ ਗੱਲ ਬਰਦਾਸ਼ਤ ਹੀ ਨਹੀਂ ਹੋ ਰਹੀ। ਸੀਐਮ ਸਾਹਿਬ ਜੇ ਜੇਕਰ ਪੱਲਾ ਝਾੜਦਾ ਵੀ ਇਸ ਗੱਲ ਤੋਂ, ਫਿਰ ਡਟ ਡਟ ਕੇ ਸੈਂਟਰ ਗਵਰਨਮੈਂਟ ਨੂੰ ਜਵਾਬ ਦੇਵੇ ਵੀ ਕੀ ਸਾਡੀ ਤੁਸੀਂ ਪਹਿਲਾਂ ਸਾਡਾ ਬੱਚਾ ਖੋਹ ਲਿਆ, ਪਹਿਲਾਂ ਸਾਡਾ ਬੱਚਾ ਤੁਸੀਂ ਮਰਵਾਤਾ, ਤੁਸੀਂ ਇਸ ਟਾਈਮ ਜਿਹੜਾ ਬੱਚੇ ਨੂੰ ਮਰਵਾਉਣ ਵਾਲਾ ਤੁਸੀਂ ਤਾਂ ਉਹਨੂੰ ਇਸ ਟਾਈਮ ਹੀਰੋ ਬਣਾ ਕੇ ਪੇਸ਼ ਕਰਦੇ ਹੋ, ਕਿਤੇ ਉਹਦੇ ਬੱਚੇ ਦੇ ਗੀਤ ਬੰਦ ਕਰ ਦਿੰਦੇ ਹੋ, ਕਿਤੇ ਕੁਝ ਬੰਦ ਕਰ ਦਿੰਦੇ ਹੋ। ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਹੋਵੇ, ਜੇ ਗੱਲ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਵੀ ਮੈਂ ਉਹ ਨੋਟਿਸ ਨਹੀਂ ਭੇਜਿਆ, ਉਹ ਚਿੱਠੀ ਮੈਂ ਨਹੀਂ ਭੇਜੀ, ਫਿਰ ਇਹ ਬਿਆਨ ਦੇਵੇ ਡਟ ਕੇ, ਫਿਰ ਉਹਦੇ ਪੱਖ ਦੇ ਵਿੱਚ ਬਿਆਨ ਖੜੇਗਾ ਡਟ ਕੇ। ਇਹ ਸਾਰਾ ਕੁਝ ਉਹਦੇ, ਇਹ ਤਾਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਨੇ, ਸਾਰਾ ਕੁਝ ਹੀ ਉੱਥੋਂ ਹੋਇਆ ਨਾ, ਹਨਾ। ਇਹ ਚੀਜ਼ਾਂ ਇਸ ਕਰਕੇ ਇਹ ਜਿਹੜਾ ਹੁਣ ਇਹ ਚੀਜ਼ਾਂ ਜਿਹੜੀਆਂ ਬਰਦਾਸ਼ਤ ਨਹੀਂ ਹੋ ਰਹੀਆਂ। ਹੁਣ ਹਰ ਪੱਖੋਂ ਪੰਜਾਬ ਦੇ ਨੌਜਵਾਨਾਂ ਦੀ ਆਵਾਜ਼ ਬੰਦ ਕੀਤੀ ਜਾ ਰਹੀ ਹੈ, ਲੋਕਾਂ ਦੀ ਆਵਾਜ਼ ਬੰਦ ਬੰਦ ਕੀਤੀ ਜਾ ਰਹੀ ਹੈ। ਇਹ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਗੱਲ ਸਮਝ ਲੈਣੀ ਚਾਹੀਦੀ ਹੈ ਬਾਈ, ਇਹ ਆਵਾਜ਼ਾਂ ਐਵੇਂ ਬੰਦ ਹੋਣ ਵਾਲੀ ਨਹੀਂ। ਤੂੰ ਕਿਉਂ ਭੁੱਲ ਗਿਆ ਇਸ ਟਾਈਮ ਕੁਰਸੀ ਦੇ ਉੱਪਰ ਬੈਠ ਕੇ ਕਿਉਂ ਭੁੱਲ ਗਿਆ? ਅਮਿਤ ਸ਼ਾਹ ਨਾਲ ਤੇਰੀਆਂ ਯਾਰੀਆਂ ਨੇ, ਭਾਜਪਾ ਨਾਲ ਤੇਰੀਆਂ ਯਾਰੀਆਂ ਨੇ, ਤੈਨੂੰ ਇਹ ਪੰਜਾਬ ਦੇ ਲੋਕ ਹੀ ਭੁੱਲ ਗਏ, ਨੌਜਵਾਨ ਹੀ ਭੁੱਲ ਗਏ।
ਅੱਜ ਉਹ ਨੌਜਵਾਨਾਂ ਨੂੰ ਤੂੰ ਮਰਵਾਉਣ ਤੇ ਆ ਗਿਆ, ਹਨਾ? ਇਹ ਚੀਜ਼ਾਂ ਨੇ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਬੇਨਤੀ ਇਹੀ ਆ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਮੇਰੇ ਭਰਾਵੋ, ਮੇਰੇ ਵੀਰੋ, ਆਪਾਂ ਇਸ ਅੰਦੋਲਨ ਦੇ ਵਿੱਚ ਡਟ ਕੇ ਆਪਣਾ ਵਾਰੀਆਂ ਬੰਨ੍ਹ ਕੇ ਸਾਥ ਦਈਏ, ਆਪਾਂ ਡਟੀਏ ਇੱਥੇ। ਇਹ ਜਿਹੜੇ ਬਾਪੂ ਨੇ ਸਾਡੇ ਪੰਜਾਬ ਦੀ ਲੜਾਈ ਲੜ ਰਹੇ ਨੇ, ਇਹ ਕੋਈ ਆਪਣੇ ਲਈ ਨਹੀਂ, ਇਹਨਾਂ ਦੇ ਉਮਰਾਂ ਤਾਂ ਲੰਘ ਗਈਆਂ, ਬਾਪੂ ਦੀਆਂ ਉਮਰਾਂ ਲੰਘ ਗਈਆਂ। ਬਾਪੂ ਕਹਿੰਦੇ ਨੇ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਬਚੇ। ਪੰਜਾਬ ਦੇ ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਦੁਨੀਆ ਦੀ ਸਭ ਤੋਂ ਜਰਖੇਜ਼ ਧਰਤੀ ਆ, ਸਭ ਤੋਂ ਉਪਜਾਊ ਧਰਤੀ ਜਿਹਨੂੰ ਆਪਾਂ ਛੱਡ ਕੇ ਜਾ ਰਹੇ ਹਾਂ, ਆਪਾਂ ਪਿੱਠ ਨਾ ਦਿਖਾਈਏ। ਲੜਾਈ ਮੈਂ ਤਾਂ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਕਰੋੜਾਂ ਰੁਪਇਆ ਵਾਪਸ ਕਰਵਾਇਆ। ਮੈਂ ਬਾਂਹ ਖੜੀ ਕਰਕੇ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹ ਗੱਲ ਕਹਿਣਾ ਹੁੰਦਾ ਵੀ ਆਪਾਂ ਪੰਜ ਰੁਪਏ ਨਹੀਂ ਲੈਤੇ, ਲੋਕਾਂ ਦੀ ਸੇਵਾ ਕੀਤੀ ਹੈ। ਕਿੰਨਾ ਉਹ ਏਜੰਟਾਂ ਤੋਂ ਪੈਸਾ ਵਾਪ ਮੜਵਾਇਆ। ਪੰਜਾਬ ਦੇ ਨੌਜਵਾਨ ਨੂੰ ਤੁਹਾਨੂੰ ਲੁੱਟ ਕੇ ਖਾ ਗਏ। ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਜਿਹੜਾ ਤੁਸੀਂ ਉਹਨਾਂ ਦੇ ਵਿੱਚ ਫਸਾਈ ਜਾਂਦੇ ਹੋ, ਇੱਥੇ ਕੰਮ ਚਲਾ ਲਓ ਬਾਈ ਬਣ ਕੇ। ਪੱਚੀ ਲੱਖ ਦਾ ਪੱਚੀ ਹਜ਼ਾਰ ਰੁਪਏ ਮਹੀਨੇ ਦਾ ਵਿਆਜ ਹੀ ਬਣਦਾ। ਇੰਨੇ ਕੁ ਮੈਂ ਬੇਨਤੀ ਕਰਨਾ ਸੀ। ਸਾਰਿਆਂ ਦਾ ਧੰਨਵਾਦ ਜੀ।